ਸਦਕੇ ਜਾਈਏ ਕਿਸਾਨਾਂ ਦੇ ਜਿਹੜੇ ਇੰਨੀ ਠਾਰੀ ਵਿੱਚ ਵੀ ਹਿੱਕ ਡਾਹ ਕੇ ਦਿੱਲੀ ਵਿੱਚ ਬੈਠੇ ਨੇ। ਸਦਕੇ ਜਾਈਏ ਕਿਸਾਨਾਂ ਦੇ ਜਿਹੜੇ ਇੰਨੀ ਠਾਰੀ ਵਿੱਚ ਵੀ ਦਿੱਲੀ ਵਿੱਚ ਹਿੱਕਾਂ ਡਾਹ ਕੇ ਬੈਠੇ ਨੇ, ਪਰ ਸਵਾਲ ਉਹਨਾਂ ਨੂੰ ਨੇ ਜਿਹੜੇ ਹੀਟਰ ਲਾ ਕੇ ਬੈਠੇ ਨੇ ਵਿੱਚ ਘਰ ਜੀ। ਪਹਿਲਾਂ ਕਹਿੰਦੇ ਸੀ ਕਿਸਾਨ ਸਾਡੇ ਘਰ ਆਉਣ, ਚਾਹ ਪਿਲਾਵਾਂਗੇ, ਸ਼ੰਕੇ ਦੂਰ ਕਰਾਂਗੇ, ਪਰ ਖਦਸ਼ਾ ਇਹੀ ਹੈ ਹੁਣ ਉਹਨਾਂ ਨੂੰ ਪੈ ਗਿਆ ਕਿਸ ਗੱਲ ਦਾ ਡਰ ਜੀ। PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਹੋ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਕੱਲ ਇੱਥੋਂ ਕਿਸਾਨ ਯੂਨੀਅਨ ਨੇ ਇੱਕ ਜਿਹੜਾ ਵੀਡੀਓ ਜਾਰੀ ਕੀਤੀ ਸੀ ਔਰ ਉਹਦੇ ਵਿੱਚ ਕਿਹਾ ਸੀਗਾ ਕਿ ਅਸੀਂ BJP ਦੇ ਜਿਹੜੇ ਪ੍ਰਧਾਨ ਨੇ ਉਹਨਾਂ ਦੇ ਘਰਾਂ ਦੇ ਘਿਰਾਓ ਕਰਾਂਗੇ, ਪਰ ਇਹ ਸ਼ਾਂਤੀਮਈ ਢੰਗ ਨਾਲ ਹੋਵੇਗਾ। ਤੁਹਾਨੂੰ ਪਤਾ ਹੈ ਜਦੋਂ ਤੋਂ ਇਹ ਧਰਨਾ ਸ਼ੁਰੂ ਹੋਇਆ ਕਦੇ ਪੱਤੇ ਨੂੰ ਵੀ ਤੋੜਿਆ ਨਹੀਂ ਗਿਆ, ਕਿਸੇ ਦਾ ਨੁਕਸਾਨ ਨਹੀਂ ਪਹੁੰਚਾਇਆ ਗਿਆ। ਇਹ ਜਿਹੜਾ ਵੀ ਧਰਨਾ, ਜਿਹੜਾ ਵੀ ਪ੍ਰੋਟੈਸਟ ਹੈ, ਜਿਹੜਾ ਵੀ ਘਿਰਾਓ ਹੈ, ਸ਼ਾਂਤੀਮਈ ਢੰਗ ਨਾਲ ਹੋਣ ਵਾਲਾ ਹੈ, ਕਿਉਂਕਿ ਸਾਡੇ ਹੱਕ ਦਿਵਾਉਣ ਲਈ ਕਿਸੇ ਸਪਾਈਡਰਮੈਨ ਨੇ ਨਹੀਂ ਆਣਾ, ਕਿਸੇ ਸ਼ਕਤੀਮਾਨ ਨੇ ਨਹੀਂ ਆਣਾ। ਇਹ ਸਾਨੂੰ ਆਪ ਹੀ ਅੱਗੇ ਵਧਣਾ ਪੈਣਾ, ਆਪਣੇ ਹੱਕ ਜਿਹੜੇ ਆ ਉਹ ਰੱਖਣੇ ਪੈਣੇ ਨੇ ਔਰ ਦੱਸਣਾ ਪੈਣਾ ਕਿ ਸਾਨੂੰ ਕੀ ਚਾਹੀਦਾ, ਕੀ ਨਹੀਂ ਚਾਹੀਦਾ। ਸੋ ਉਸ ਦੇ ਰਿਲੇਟਡ ਹੀ ਤੁਹਾਡੀ ਜਿਹੜੀ ਗੱਲਬਾਤ ਕਰਾਵਾਂਗੇ। ਸਾਡੇ ਨਾਲ ਵੜੈਚ ਸਾਹਿਬ ਮਾਸਟਰ ਜੀ ਮੌਜੂਦ ਨੇ। ਵੜੈਚ ਸਾਹਿਬ, ਕੱਲ ਵੀਡੀਓ ਜਾਰੀ ਕੀਤੀ ਸੀ ਕਿ ਘਿਰਾਓ ਕਰਾਂਗੇ, ਇਹ ਸ਼ਾਂਤੀਮਈ ਢੰਗ ਨਾਲ ਹੀ ਘਿਰਾਓ ਆ?
ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਹੈਗਾ ਘਿਰਾਓ ਕਰਾਂਗੇ। ਜਿਸ ਢੰਗ ਦੇ ਨਾਲ ਉੱਪਰੋਂ ਇਹ ਪ੍ਰੋਗਰਾਮ ਆਇਆ ਹੋਇਆ ਜਥੇਬੰਦੀਆਂ ਵੱਲੋਂ, ਉਸ ਪ੍ਰੋਗਰਾਮ ਨੂੰ ਇੰਪਲੀਮੈਂਟ ਕਰ ਰਹੇ ਹਾਂ। ਸਾਡੇ ਕਿਸਾਨ ਪਿਛਲੇ ਜਿਹੜਾ ਹੈਗਾ 1 ਮਹੀਨੇ ਤੋਂ ਵੱਧ ਸਮੇਂ ਤੋਂ ਸੜਕਾਂ ਦੇ ਉੱਤੇ ਠੰਡੀਆਂ ਰਾਤਾਂ ਦੇ ਵਿੱਚ ਜਿਹੜਾ ਹੈਗਾ ਉੱਥੇ ਪਏ ਆ, ਔਰ BJP ਦੇ ਜਿਹੜੇ ਆਗੂ ਹੈ, ਲੀਡਰ ਹੈ, ਉਹ ਬੁਰਾ ਬੋਲਦੇ ਆ, ਬੁਰਾ ਬੋਲਦੇ ਆ ਤੇ ਜਿਹੜਾ ਹੈਗਾ ਆਪ ਇੱਥੇ ਨਿੱਘਿਆਂ ਗੱਦਿਆਂ ਦੇ ਵਿੱਚ ਪਏ ਆ। ਅਸੀਂ ਸਮਝਦੇ ਹਾਂ ਵੀ ਜਿਹੜਾ ਹੈਗਾ ਇਹਨਾਂ ਦੀ ਵੀ ਨੀਂਦ ਖਰਾਬ ਹੋਣੀ ਚਾਹੀਦੀ ਆ, ਇਹਨਾਂ ਦੀ ਨੀਂਦ ਹਰਾਮ ਹੋਣੀ ਚਾਹੀਦੀ ਆ।
ਜੀ, ਮੈਂ ਤੁਹਾਡੀ ਸਪੀਚ ਸੁਣ ਰਿਹਾ ਸੀ ਜਦੋਂ ਮਾਰਚ ਸ਼ੁਰੂ ਹੋਣ ਤੋਂ ਪਹਿਲਾਂ ਤੁਸੀਂ ਬੋਲ ਰਹੇ ਸੀਗੇ ਕਿ ਅਸੀਂ ਡਿਸਪਲਿਨ 'ਚ ਰਹਿਣਾ ਆ, ਨੈਤਿਕਤਾ ਬਰਕਰਾਰ ਰੱਖਣੀ ਹੈ, ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ। ਇਹ ਆਪਣੇ ਆਪ 'ਚ ਬਹੁਤ ਸ਼ਲਾਘਾਯੋਗ ਗੱਲ ਹੈ ਕਿ ਤੁਸੀਂ ਦੂਜਿਆਂ ਨੂੰ ਵੀ ਦੇਖਦੇ ਹੋ ਕਿ ਦੂਜੇ ਕਿਸੇ ਨੂੰ ਤੰਗੇ ਪਰੇਸ਼ਾਨੀ ਨਾ ਆਵੇ।
ਬਿਲਕੁਲ, ਜਿਹੜਾ ਹੈਗਾ ਕਿਸਾਨਾਂ ਨੇ ਪਿਛਲੇ 1 ਮਹੀਨੇ ਤੋਂ ਜਿਹੜੇ ਉੱਥੇ ਵੀ ਬੈਠੇ ਆ ਸਿੰਘੂ ਬਾਰਡਰ ਦੇ ਉੱਤੇ ਜਾਂ ਟਿੱਕਰੀ ਬਾਰਡਰ ਦੇ ਉੱਤੇ, ਬੜੇ ਸ਼ਾਂਤਮਈ ਤਰੀਕੇ ਦੇ ਨਾਲ ਉਹ ਸੰਘਰਸ਼ ਜਿਹੜਾ ਹੈਗਾ ਆਪਣਾ ਲੜ ਰਹੇ ਆ ਜੀ। ਸੋ ਕੋਈ ਕਿਸੇ ਕਿਸਮ ਦੀ ਜਿਹੜਾ ਹੈਗਾ ਪ੍ਰੋਵੋਕੇਸ਼ਨ ਉੱਥੇ ਵੀ ਨਹੀਂ ਹੈ ਤੇ ਨਾ ਕਿਤੇ ਹੋਰ ਹੈ, ਕਿਉਂਕਿ ਸਾਡਾ ਨਿਸ਼ਾਨਾ ਜਿਹੜਾ ਹੈਗਾ ਉਹ ਤਿੰਨ ਕਾਨੂੰਨਾਂ ਨੂੰ ਵਾਪਸ ਕਰਾਉਣਾ ਆ। ਸਾਡਾ ਨਿਸ਼ਾਨਾ ਜਿਹੜਾ ਹੈਗਾ ਕੋਈ ਵਿਅਕਤੀ ਵਿਸ਼ੇਸ਼ ਨਹੀਂ ਹੈ। ਇੱਥੋਂ ਦੀ ਜਿਹੜੀ BJP ਦੀ ਸਰਕਾਰ ਹੈ, ਉਹਦੀਆਂ ਪਾਲਿਸੀਆਂ ਦੇ ਖਿਲਾਫ ਅਸੀਂ ਜਿਹੜਾ ਹੈਗਾ ਉਹ ਲੜ ਰਹੇ ਹਾਂ।
ਅੱਛਾ, ਮੈਂ ਨਾ ਵੈਸੇ ਇੱਕ ਟੈਕਨੀਕਲ ਜਿਹੀ ਗੱਲ ਕਰਨਾ, ਪਿੱਛੇ ਜਿਹੇ ਜਿਨ੍ਹਾਂ ਦੇ ਤੁਸੀਂ ਅੱਜ ਘਿਰਾਓ ਕਰਨ ਜਾ ਰਹੇ ਆ, ਉਹਨਾਂ ਨੇ ਇੱਕ ਜਗ੍ਹਾ ਸਪੀਚ ਦਿੰਦੇ ਕਿਹਾ ਸੀ ਕਿ ਕਿਸਾਨ ਵੀਰ ਆਉਣ ਮੈਂ ਸ਼ੰਕੇ ਦੂਰ ਕਰੂੰਗੀ, ਜਦੋਂ ਆਉਣ ਮੈਂ ਚਾਹ ਵੀ ਪਿਲਾਉਂਗੀ। ਹੁਣ ਕੀ ਜ਼ਰੂਰਤ ਪੈ ਗਈ ਉੱਥੇ ਇੰਨੀ ਸਿਕਿਉਰਿਟੀ ਮੰਗਾ ਲਈ ਹੈ?
ਉਹ ਸਾਨੂੰ ਚਾਹ ਜਿਹੜਾ ਹੈਗਾ ਪਿਲਾਉਣ ਦੀ ਸਾਨੂੰ ਲੋੜ ਨਹੀਂ ਹੈ, ਕਿਉਂਕਿ ਕਿਸਾਨ ਤਾਂ ਜਿਹੜਾ ਹੈਗਾ ਸਾਰੀ ਦੁਨੀਆ ਨੂੰ ਜਿਹੜਾ ਹੈਗਾ ਖਿਲਾਉਂਦੇ ਆ। ਇਸ ਕਰਕੇ ਜਿਹੜਾ ਹੈਗਾ ਉਹ ਜੇ ਉਹਨਾਂ ਨੇ ਕੋਈ ਗੱਲ ਕਰਨੀ ਆ ਤਾਂ ਫਿਰ ਜਿਹੜੀਆਂ BJP ਦੀਆਂ ਜਿਹੜੀਆਂ ਪਾਲਿਸੀਆਂ ਆ, ਗਲਤ ਪਾਲਿਸੀਆਂ, ਉਹਦਾ ਖੰਡਨ ਕਰਨ ਉਹਦੇ ਤੋਂ ਜਿਹੜਾ ਹੈਗਾ ਆਪਣੇ ਅਹੁਦੇ ਤੋਂ ਅਸਤੀਫਾ ਦੇਵੇ, ਜੇ ਕਿਸਾਨਾਂ ਦੇ ਉਹ ਨਾਲ ਹੈ, ਤਾਂ ਫਿਰ ਅਸੀਂ ਮੰਨਾਂਗੇ ਜਿਹੜਾ ਹੈਗਾ ਵੀ ਉਹ ਸਾਡੇ ਨਾਲ ਜਿਹੜਾ ਕਿਸਾਨਾਂ ਦੇ ਨਾਲ ਹੈ।
ਅੱਛਾ, ਮਨ 'ਚ ਕੋਈ ਭੌ ਜਾਂ ਕੋਈ ਡਰ ਤਾਂ ਨਹੀਂ? ਕਿਉਂਕਿ ਕੱਲ ਵੀ ਜਿਹੜਾ ਬਠਿੰਡੇ ਜਾਂ ਜਲੰਧਰ ਜਿਵੇਂ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ, ਹਾਲਾਂਕਿ ਇੱਥੇ ਪੁਲਿਸ ਪ੍ਰਸ਼ਾਸਨ ਨਾਲ ਗੱਲ ਹੋਈ ਆ, ਉਹ ਕਹਿੰਦੇ ਨੇ ਅਸੀਂ ਪੂਰੇ ਸੁਰੱਖਿਅਤ ਇੰਤਜ਼ਾਮ ਕੀਤੇ ਨੇ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਅਸੀਂ ਕੋਈ ਧਿਰ ਨਹੀਂ ਆ, ਅਸੀਂ ਦੋਨਾਂ ਨੂੰ ਦੇਖਣਾ ਕਿ ਦੋਨੇ ਠੀਕ ਰਹਿਣ ਦੋਨੇ ਪਾਸੇ।
ਅਸੀਂ ਜਿਹੜਾ ਹੈਗਾ ਪਹਿਲਾਂ ਵੀ ਕੋਈ ਪ੍ਰੋਵੋਕੇਸ਼ਨ ਕਿਸੇ ਕਿਸਮ ਦੀ ਨਹੀਂ ਕੀਤੀ ਹੈ ਔਰ ਸ਼ਾਂਤਮਈ ਢੰਗ ਦੇ ਨਾਲ ਆਪਣੇ ਪ੍ਰੋਗਰਾਮ ਨੂੰ ਨੇਪਰੇ ਚਾੜਾਂਗੇ। ਸਾਡੇ ਮਨ 'ਚ ਕੋਈ ਡਰ ਨਹੀਂ ਹੈ, ਕਿਉਂਕਿ ਸਾਡੇ ਸਾਹਮਣੇ ਇੱਕ ਨਿਸ਼ਾਨਾ ਹੈ। ਸਾਡੀ ਖੇਤੀ ਜਿਹੜੀ ਹੈਗੀ ਆ, ਜੇ ਉੱਜੜ ਗਈ ਤਾਂ ਸਾਡਾ ਕੁਝ ਬਚਣਾ ਨਹੀਂ ਹੈ। ਇਸ ਕਰਕੇ ਜਿਹੜਾ ਹੈਗਾ ਅਸੀਂ ਆਪਣੇ ਨਿਸ਼ਾਨੇ ਤੇ ਸੇਧਿਤ ਹੈ, ਉਹਦੇ ਲਈ ਸਾਨੂੰ ਕੋਈ ਕੁਰਬਾਨੀ ਵੀ ਕਰਨੀ ਪਵੇ ਤਾਂ ਕਰਨੇ ਨੂੰ ਤਿਆਰ ਹੈ।
ਮੈਂ ਜਿਵੇਂ ਪਹਿਲਾਂ ਵੀ ਆਡੀਅੰਸ ਦੱਸਾਂ, ਪਹਿਲਾਂ ਵੀ ਕਿਹਾ ਕਿ ਸਾਰੇ ਕੌਨਫੀਡੈਂਸ 'ਚ ਨੇ ਔਰ ਸਾਰੇ ਘਰੋਂ ਇਹੀ ਕਹਿ ਕੇ ਤੁਰਨੇ, ਨਿਸ਼ਚੈ ਕਰ ਆਪਣੀ ਜੀਤ ਕਰੋ, ਕਿਉਂਕਿ ਅਸੀਂ ਆਪਣੇ ਹੱਕ ਲੈਣੇ ਨੇ। ਮੈਂ ਪਹਿਲਾਂ ਵੀ ਜਿਵੇਂ ਕਿਹਾ, ਕਿਸੇ ਦੇਵੀ ਦੇਵਤੇ ਜਾਂ ਕਿਸੇ ਸਪਾਈਡਰਮੈਨ ਜਾਂ ਸ਼ਕਤੀਮੈਨ ਨੇ ਸਾਨੂੰ ਸਾਡੇ ਹੱਕ ਨਹੀਂ ਦਿਵਾਣੇ। ਇਹਨਾਂ ਹੱਕਾਂ ਲਈ ਸਾਨੂੰ ਆਪਣੀ ਆਵਾਜ਼ ਆਪ ਬੁਲੰਦ ਕਰਨੀ ਪੈਣੀ ਹੈ। ਪਹਿਲਾਂ ਮੈਨੂੰ ਵੀ ਕਈ ਵਾਰੀ ਇਹ ਕਿਹਾ ਜਾਂਦਾ, ਤੁਹਾਡੀਆਂ ਵੀਡੀਓ ਜਿਹੜੀਆਂ ਦਿੱਲੀ ਪਹੁੰਚ ਗਈਆਂ ਕਿਉਂਕਿ ਤੁਸੀਂ ਕਿਸਾਨਾਂ ਦੇ ਹੱਕ 'ਚ ਬੋਲਦੇ ਹੋ। ਪਰ ਮੈਂ ਇਹ ਚੀਜ਼ ਕਹਿਣੀ ਚਾਹੁੰਦਾ ਕਿ ਇਹ ਤਾਂ ਵੱਡੀ ਵੱਡੀ ਗੱਲ ਹੈ ਜੇ ਸਾਡੀ ਇਹ ਗੱਲ ਤੁਹਾਡੇ ਪ੍ਰਧਾਨ ਤੱਕ ਪਹੁੰਚਦੀ ਹੈ, ਕਿਉਂਕਿ ਉਹ ਤਾਂ ਸੰਸਦ ਵਿੱਚ ਐਮਪੀ ਦੀ ਗੱਲ ਨਹੀਂ ਸੁਣਦੇ, ਜੇ ਸਾਡੀ ਵੀਡੀਓ ਦੇਖ ਲੈਣ ਤੋਂ ਚੰਗੀ ਗੱਲ ਕੀ ਹੋ ਸਕਦੀ ਆ? ਕੀ ਮੈਸੇਜ ਦੇਣਾ ਚਾਹੋਗੇ ਜੇ ਵੀਡੀਓ ਦੇਖਦੇ ਹੋਣ?
ਅਸੀਂ ਕਹਿੰਦੇ ਆ ਵੀ ਸਾਨੂੰ ਤਾਂ ਜਿਹੜਾ ਹੈਗਾ ਉਹ ਲੋਕਾਂ ਨੂੰ ਜਿਹੜਾ ਹੈਗਾ ਇਸ ਜਿਹੜਾ ਹੱਕ ਤੇ ਸੱਚ ਦੀ ਲੜਾਈ ਹੈ, ਇਹਦੇ ਵਿੱਚ ਸਭ ਲੋਕਾਂ ਨੂੰ ਸਾਥ ਦੇਣਾ ਚਾਹੀਦਾ, ਕਿਉਂਕਿ ਇਹ ਕੱਲੀਆਂ ਕਿਸਾਨਾਂ ਦੇ ਵਿਰੋਧੀ ਜਿਹੜਾ ਹੈਗਾ ਉਹ ਪਾਲਿਸੀਜ਼ ਨਹੀਂ ਹੈਗੀਆਂ ਜਾਂ ਇਹ ਬਿੱਲ ਨਹੀਂ ਹੈ, ਇਹ ਸਾਰੇ ਆਮ ਲੋਕਾਂ ਦੇ ਵਿਰੋਧ 'ਚ ਹੈ। ਇਸ ਕਰਕੇ ਆਮ ਲੋਕ ਜਿਹੜੇ ਹੈ, ਵਪਾਰੀ ਹੈ, ਜਿਹੜੇ ਦੁਕਾਨਦਾਰ ਹੈ, ਉਹਨਾਂ ਸਭ ਨੇ ਉੱਜੜ ਜਾਣਾ ਜਿਹੜਾ ਹੈਗਾ ਉਹਨਾਂ ਦੀਆਂ ਜਿਹੜਾ BJP ਦੀਆਂ ਪਾਲਿਸੀਆਂ ਕਰਕੇ। ਇਸ ਕਰਕੇ ਸਭ ਲੋਕਾਂ ਨੂੰ ਇਸ ਸੰਘਰਸ਼ ਦਾ ਹਿੱਸਾ ਬਣਨਾ ਚਾਹੀਦਾ।
ਅੱਛਾ, ਇੱਕ ਨਾ ਕੱਲ ਹੋਰ ਵੀ ਖਬਰ ਆਈ ਸੀ, ਕਹਿੰਦੇ ਕਿ ਅੰਬਾਨੀ ਜਿਹੜਾ ਕਾਰਪੋਰੇਟ ਘਰਾਣੇ, ਉਹਨਾਂ ਵੱਲੋਂ ਵੀ ਸ਼ਿਕਾਇਤ ਦਰਜ ਕੀਤੀ ਗਈ ਆ ਕਿ ਸਾਡੇ ਟਾਵਰਾਂ ਤੇ ਨੁਕਸਾਨ ਪਹੁੰਚਾਇਆ ਜਾ ਰਿਹਾ ਹੈ, ਪਰ ਉਹ ਤਾਂ ਉੱਥੇ ਵੀ ਸ਼ਾਂਤਮਈ ਢੰਗ ਨਾਲ ਜਿਹੜੀਆਂ ਤਾਰਾਂ ਕੱਟੀਆਂ ਜਾ ਰਹੀਆਂ, ਕੋਈ ਨੁਕਸਾਨ ਤਾਂ ਨਹੀਂ ਪਹੁੰਚਾਇਆ ਜਾ ਰਿਹਾ?
ਅਸੀਂ ਕੋਈ ਕਿਸੇ ਨੂੰ ਨੁਕਸਾਨ ਨਹੀਂ ਜਿਹੜਾ ਹੈਗਾ ਉਹ ਪਹੁੰਚਾਇਆ ਤੇ ਨਾ ਜਿਹੜਾ ਹੈਗਾ ਕੋਈ ਜਿਹੜਾ ਤਾਰਾਂ ਜਿਹੜਾ ਹੈਗਾ ਠੀਕ ਹੈ, ਜਿਹੜੇ ਲੋਕ ਹੈ ਅੱਕੇ ਹੋਏ ਉਹ ਜਿਹੜਾ ਹੈਗਾ ਉਹਨਾਂ ਦੇ ਕਨੈਕਸ਼ਨ ਕੱਟ ਰਹੇ ਆ। ਕੋਈ ਜਿਹੜਾ ਹੈਗਾ ਕਿਸੇ ਕਿਸਮ ਦੀ ਭੰਨ ਤੋੜ ਦੀ ਕਾਰਵਾਈ ਨਹੀਂ ਕਰ ਰਹੇ। ਸਿੰਮਾਂ ਪੋਰਟ ਕਰਾਉਣ ਲਈ ਜ਼ਰੂਰ ਜਿਹੜਾ ਹੈਗਾ ਸਾਰਿਆਂ ਨੂੰ ਪ੍ਰੇਰ ਰਹੇ ਆ ਵੀ ਉਹ ਜਿਹੜਾ ਹੈਗਾ ਤਾਂ ਕਿ ਉਹਨਾਂ ਦੀ ਆਰਥਿਕਤਾ ਹੈ ਜਿਹੜੀ ਉਹਨਾਂ ਦੀ ਜਿਹੜਾ ਹੈਗਾ ਰੀੜ੍ਹ ਦੀ ਹੱਡੀ ਤੇ ਸੱਟ ਮਾਰੀ ਜਾ ਸਕੇ।
ਇਸ ਕਰਕੇ ਵੀ ਤਾਂ ਨਹੀਂ ਕਿ ਸੇਕ ਉਹਨਾਂ ਨੂੰ ਵੀ ਥੋੜਾ ਮਹਿਸੂਸ ਹੋਵੇ, ਘਾਟਾ ਜਦੋਂ ਪਊਗਾ ਉਦੋਂ ਉਹਨਾਂ ਨੂੰ ਵੀ ਸੇਕ ਦਾ ਪਤਾ ਚੱਲੇਗਾ।
ਜਿਹੜਾ ਹੈਗਾ ਉਹਨਾਂ ਨੇ ਲੁੱਟ-ਲੁੱਟ ਕੇ ਲੋਕਾਂ ਨੂੰ ਖਾ ਲਿਆ। ਅਡਾਨੀ ਦੀ ਜਿਹੜੀ ਟਰਨਓਵਰ ਹੈ 1 ਲੱਖ ਜਿਹੜਾ ਹੈਗਾ 1,21,000 ਕਰੋੜ ਦੀ ਆ। ਇਸੇ ਢੰਗ ਦੇ ਨਾਲ ਜਿਹੜੀ ਅੰਬਾਨੀ ਦੀ ਜਿਹੜੀ ਹੈ ਉਹ 1,40,000 ਕਰੋੜ ਰੁਪਏ ਦੀ ਹੈ। ਸੋ ਏਡੇ ਏਡੀਆਂ ਵੱਡੀਆਂ ਜੋਕਾਂ ਜਿਹੜੀਆਂ ਹੈਗੀਆਂ ਉਹ ਲੱਗੀਆਂ ਹੋਈਆਂ ਹਿੰਦੁਸਤਾਨ ਨੂੰ, ਔਰ ਲੋਕ ਕਿਵੇਂ ਬਚਣਗੇ? ਸੋ ਉਹਨਾਂ ਦੀ ਆਰਥਿਕਤਾ ਤਾਂ ਜਿਹੜੀ ਡੁੱਬਣੀ ਚਾਹੀਦੀ ਆ।
ਤੁਸੀਂ ਜੋਕ ਦੀ ਗੱਲ ਕੀਤੀ, ਕੱਲ ਮੈਂ ਗੱਲ ਹੋਰ ਸੁਣੀ ਸੀ, ਕਹਿੰਦੇ ਇਹੋ ਜਿਹੀਆਂ ਜੋਕਾਂ ਨੇ ਜਿਨ੍ਹਾਂ ਨੂੰ ਹੁਣ ਆਦਤ ਪੈ ਗਈ ਆ ਸਾਡਾ ਖੂਨ ਚੂਸ ਕੇ ਡਕਾਰ ਮਾਰਨ ਦੀ। ਬੜੈਚ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦਾ ਜਿਹੜਾ ਮਾਰਚ ਨਿਕਲ ਰਿਹਾ ਆ, ਜਿਹੜੇ ਆਪਣੇ ਪਿੱਛੇ ਹੋਰ ਵੀਰ ਆ ਰਹੇ ਨੇ ਉਹਨਾਂ ਨੂੰ ਕੀ ਪ੍ਰੇਰਿਤ ਕਰਨਾ ਚਾਹੋਗੇ?
ਦੇਖੋ, ਇਹ ਸੰਯੁਕਤ ਮੋਰਚੇ ਦਾ ਸੱਦਾ ਆ ਕਿ ਜਿੰਨੇ BJP ਦੇ ਆਗੂ ਹੈ ਵੱਡੇ ਜਾਂ BJP ਦੇ ਆਫਿਸ ਹੈ, ਉਹਨਾਂ ਦਾ ਘਿਰਾਓ ਕਰਕੇ ਇਹ ਪ੍ਰੈਸ਼ਰ ਜਿਹੜਾ ਬਣਾਇਆ ਜਾਵੇ ਕਿ ਜਿਹੜੀਆਂ ਕਾਲੇ ਕਾਨੂੰਨ ਹੈ ਉਹ ਸਰਕਾਰ ਰੱਦ ਕਰੇ ਔਰ ਇਹਨਾਂ ਨੂੰ ਵੀ ਮਜਬੂਰ ਕੀਤਾ ਜਾਵੇ ਇਸ ਗੱਲ ਲਈ ਕਿ ਆਪਣੇ ਆਗੂਆਂ ਨੂੰ ਕਹਿਣ ਕਿ ਵੀ ਤੁਸੀਂ ਜਿਹੜੇ ਕਾਨੂੰਨ ਰੱਦ ਕਰੋ ਤਾਂ ਕਿ ਪੰਜਾਬ ਦੇ ਕਿਸਾਨ ਨੂੰ ਜਿਹੜਾ ਉਹ ਬਚਾਇਆ ਜਾ ਸਕੇ। ਇਸ ਕਰਕੇ ਅਸੀਂ ਸ਼ਾਂਤਮਈ ਢੰਗ ਦੇ ਨਾਲ ਉਹਦੇ ਘਰ ਦਾ ਜਿਹੜਾ ਘਿਰਾਓ ਕਰਨ ਜਾ ਰਹੇ ਹਾਂ। ਸਾਡੀ ਕੋਈ ਕਿਸੇ ਨਾਲ ਨਿੱਜੀ ਰੰਜਿਸ਼ ਨਹੀਂ ਹੈ, ਨਾ ਉਹਦੇ ਨਾਲ ਕੋਈ ਨਿੱਜੀ ਰੰਜਿਸ਼ ਹੈ, ਤੇ ਸਰਕਾਰ ਦੀਆਂ ਨੀਤੀਆਂ ਦੇ ਵਿਰੋਧ 'ਚ ਅਸੀਂ ਇਹ ਸਾਰਾ ਕੁਝ ਕਰ ਰਹੇ ਹਾਂ।
ਬਹੁਤ ਚੰਗੀ ਗੱਲ ਹੈ ਕਿ ਵਿਅਕਤੀ ਵਿਸ਼ੇਸ਼ ਨਾਲ ਲੜਾਈ ਨਹੀਂ ਆ, ਕੋਈ ਰੇੜਕਾ ਨਹੀਂ ਆ, ਕੋਈ ਨਿੱਜੀ ਰੰਜਿਸ਼ ਨਹੀਂ ਆ, ਸਿਰਫ ਅਸੀਂ ਆਪਣੇ ਹੱਕਾਂ ਲਈ ਜਾਣਾ, ਜਿਹੜੀ ਆਵਾਜ਼ ਚੱਕਣਾ ਚਾਹੁੰਦੇ ਆ। ਬੈਂਸ ਸਾਹਿਬ, ਤੁਹਾਡੇ ਤੋਂ ਪੁੱਛਣਾ ਚਾਹਾਂਗਾ, ਉਹਨਾਂ ਨੇ ਕਿਹਾ ਕਿ ਕਿਸੇ ਵਿਅਕਤੀ ਵਿਸ਼ੇਸ਼ ਨਾਲ ਸਾਡੀ ਲੜਾਈ ਨਹੀਂ ਆ, ਕੋਈ ਝਗੜਾ ਨਹੀਂ ਆ, ਕੋਈ ਰੰਜਿਸ਼ ਨਹੀਂ ਆ, ਕੋਈ ਰੇੜਕਾ ਨਹੀਂ ਆ, ਸਿਰਫ ਆਪਣੀ ਆਵਾਜ਼ ਬੁਲੰਦ ਕਰਨੀ ਹੈ ਤਾਂ ਕਿ ਉਹ ਆਪਣੇ ਪਾਰਟੀ ਪ੍ਰਧਾਨ ਤੱਕ ਆਵਾਜ਼ ਪਹੁੰਚਾਉਣ ਜਿਹੜੇ ਦਿੱਲੀ ਵਿੱਚ ਬੈਠੇ ਨੇ ਕਿ ਲੋਕ ਖੁਸ਼ ਨਹੀਂ ਨੇ। ਪਰ ਜੇ ਲੋਕ ਖੁਸ਼ ਨੇ ਤਾਂ ਇੰਨੇ ਲੋਕ ਹਮੇਸ਼ਾ ਇਕੱਠੇ ਕਿਉਂ ਆਪਣੀ ਆਵਾਜ਼ ਬੁਲੰਦ ਕਿਉਂ ਕਰਦੇ ਨੇ?
ਬਿਲਕੁਲ ਜੀ, ਇਹ ਜਿਹੜੀਆਂ BJP ਦੀਆਂ ਪਾਲਿਸੀਆਂ ਆ, ਇਹ ਲੋਕ ਵਿਰੋਧੀ ਪਾਲਿਸੀਆਂ, ਕਿਸਾਨ ਵਿਰੋਧੀ ਪਾਲਿਸੀਆਂ ਆ। ਤੇ ਸਾਡੇ ਜਿਹੜੀਆਂ ਜਥੇਬੰਦੀਆਂ ਦਾ ਇਹ ਫੈਸਲਾ ਆ, ਜਦੋਂ ਤੱਕ ਇਹ ਜਿਹੜੀਆਂ ਕਿਸਾਨ ਵਿਰੋਧੀ ਨੀਤੀਆਂ ਆ, ਜਿਹੜੇ ਕਾਲੇ ਕਾਨੂੰਨ ਹੈ ਉਹ ਰੱਦ ਨਹੀਂ ਕਰਦੇ, ਉਦੋਂ ਤੱਕ ਜਿਹੜੇ ਇਹਨਾਂ ਦੇ ਚਾਹੇ MLA ਹੋਣ, ਚਾਹੇ MP ਹੋਣ, ਚਾਹੇ ਇਹਨਾਂ ਦੇ ਜਿਹੜੇ ਆ ਸਿਰਕੱਢ ਆਗੂ ਹੋਣ, ਉਹਨਾਂ ਦੇ ਘਰਾਂ ਦੇ ਮੂਹਰੇ ਉਹ ਪਾਲਿਸੀਆਂ ਨੂੰ ਵਾਪਸ ਕਰਾਉਣ ਲਈ ਜਿਹੜੇ ਸਾਡੇ ਰੋਸ ਧਰਨੇ ਆ ਉਹ ਦਿੱਤੇ ਜਾਣੇ ਆ। ਹੋਰ ਸਾਡਾ ਕੋਈ ਨਿੱਜੀ ਇਹਨਾਂ ਦੇ ਨਾਲ ਕੋਈ ਵੀ ਸਾਡਾ ਬੈਰ ਵਿਰੋਧ ਨਹੀਂ ਹੈ।
ਜੀ, ਮੈਂ ਵੈਸੇ ਇੱਕ ਰਿਪੋਰਟ ਪੜ੍ਹ ਰਿਹਾ ਸੀਗਾ, ਕਹਿੰਦੇ ਕਿ ਉਹ ਬਾਸਮਤੀ ਵੀ ਜਿਹੜੀ ਕਿਲੋ ਕਿਲੋ 100 150 ਨੂੰ ਵਿਕਦੀ ਆ, ਕਿ ਜਿਹੜੇ ਲੋਕਾਂ ਨੂੰ ਹੱਲੇ ਵੀ ਲੱਗਦਾ ਹੈ ਕਿ ਜ਼ਮੀਨ ਸਾਡੀ ਤਾਂ ਜ਼ਮੀਨ ਨਹੀਂ ਆ, ਖੇਤ ਨਹੀਂ ਆ, ਸਾਨੂੰ ਕੀ ਘਾਟਾ ਪੈਣ ਲੱਗਾ, ਉਹਨਾਂ ਨੂੰ ਫਿਰ ਜਿਹੜੇ ਉਹ ਬਾਸਮਤੀ ਜਾਂ ਆਟਾ ਉਹ ਕਿੰਨਾ ਮਹਿੰਗਾ ਪਏਗਾ, ਉਹਨਾਂ ਨੂੰ ਇੱਕ ਵਾਰੀ ਸਮਝਾ ਦਿਓ।
ਇਹ ਜਿਹੜੇ ਲੋਕ ਹੈ, ਇਹ ਇਹਨਾਂ ਦੇ ਪਾਲਤੂ ਲੋਕ ਹੈ, ਇਹ ਕੋਈ ਅਸਲ ਕਿਸਾਨ ਨਹੀਂ ਹੈ, ਉਹ ਖੇਤੀ ਕਰਨ ਵਾਲੇ ਲੋਕ ਨਹੀਂ ਹੈ। ਉਹ ਸਿਰਫ ਜਿਹੜੇ BJP ਦੇ ਇਸ਼ਾਰਿਆਂ ਤੇ ਇਹਦੇ ਚਾਹੇ ਮੋਦੀ ਹੋਵੇ, ਚਾਹੇ ਅਮਿਤ ਸ਼ਾਹ ਹੋਵੇ, ਚਾਹੇ ਰਾਜਨਾਥ ਹੋਵੇ, ਉਹਨਾਂ ਦੇ ਕਹਿਣ ਤੇ ਜਿਹੜੇ ਆ ਉਹ ਇਹ ਗੱਲਾਂ ਕਰਦੇ ਆ। ਅਸਲ ਦੇ ਵਿੱਚ ਉਹ ਉਹਨਾਂ ਦਾ ਇਹਦੇ ਨਾਲ ਕੋਈ ਵਾਹ ਵਾਸਤਾ ਹੀ ਹੈ ਨਹੀਂ।
ਤੁਸੀਂ ਰਾਜਨਾਥ ਸਾਹਿਬ ਦੀ ਗੱਲ ਕੀਤੀ, ਕੱਲ ਉਹਨਾਂ ਦੀ ਇੱਕ ਸਪੀਚ ਟੀਵੀ ਤੇ ਹੀ ਦਿਖਾ ਰਹੇ ਸੀਗੇ, ਉਹ ਕਹਿੰਦੇ ਕਿ ਸਾਨੂੰ ਇੱਕ ਵਾਰੀ ਮੌਕਾ ਤਾਂ ਦਿਓ, ਸਾਨੂੰ 2 ਸਾਲ ਇਹ ਰੂਲ ਲਾਗੂ ਕਰਕੇ ਤਾਂ ਦੇਖਣ ਦਿਓ, ਜੇ ਚੰਗੇ ਨਹੀਂ ਲੱਗੇ ਤਾਂ ਆਪਾਂ ਸੰਸ਼ੋਧਨ ਕਰ ਦਾਂਗੇ। ਉਹ ਮਤਲਬ ਹਮੇਸ਼ਾ ਹੀ ਕਿਸੇ ਦੀ ਸਪੀਚ ਆ ਜਾਂਦਾ ਕਿ ਕਰ ਦਿੰਦੇ ਸੰਸ਼ੋਧਨ, ਹੁਣ ਕਹਿ ਰਹੇ ਆ ਜੀ 2 ਸਾਲ ਮੌਕਾ ਤਾਂ ਦਿਓ, ਕਿਵੇਂ ਦੇਖਦੇ ਹੋ?
ਇਹ ਜਿਹੜੇ ਆ ਇਹ ਬਾਹਰਲੇ ਦੇਸ਼ਾਂ 'ਚ, ਅਮਰੀਕਾ ਵਰਗੇ ਦੇਸ਼ਾਂ 'ਚ ਫੇਲ ਹੋ ਚੁੱਕਿਆ ਸਿਸਟਮ ਹੈ।
ਇਹ ਸਾਡੇ ਦੇਸ਼ 'ਚ ਵੀ ਫੇਲ ਹੋ ਚੁੱਕਾ ਸਿਸਟਮ ਹੈ, ਜਿਹਨੇ ਬਿਹਾਰ ਵਰਗੇ ਕਿਸਾਨ ਨੂੰ, ਜਿਹਦੀ 7-8 ਕਿੱਲੇ ਵੀ ਦੁਆ ਹੈਗੀ ਆ, ਪੈਲੀ ਜ਼ਮੀਨ ਹੈ, ਉਹ ਵੀ ਬੰਦਾ ਜਿਹੜਾ ਮਜ਼ਦੂਰੀ ਕਰਨ ਲਈ ਅੱਜ ਕੱਲ੍ਹ ਉਹ ਮਜ਼ਦੂਰੀ ਕਰ ਰਿਹਾ। ਤੇ ਇਹ ਪੰਜਾਬ ਤੇ ਇੱਕ ਹਰਿਆਣਾ ਬਚਿਆ ਸੀ, ਜਿਹਨੂੰ ਇਹ ਵੀ ਮਜ਼ਦੂਰੀ ਕਰਨ ਦੇ ਲਈ ਲਾ ਰਹੇ ਆ। ਤੇ ਸਿਰਫ ਤੇ ਸਿਰਫ ਕਾਰਪੋਰੇਟ ਜਿਹੜੇ ਅੰਬਾਨੀ ਅਡਾਨੀ ਹੈ, ਉਹਨਾਂ ਦੇ ਜਿਹੜੇ ਘਰ ਭਰ ਰਹੇ ਆ, ਉਹਨਾਂ ਦੀ ਆਮਦਨੀ ਵਧੀ ਹੈ। ਬਾਕੀ ਲੋਕ ਇਹਨਾਂ ਦੀਆਂ ਨੀਤੀ ਨਾਲ ਜਿਹੜੇ ਆ ਉਹ ਗਰੀਬ ਹੋਏ ਆ, ਦਿਨ ਪਰ ਦਿਨ ਉਹਨਾਂ ਦੀ ਹਾਲਤ ਮੰਦੀ ਹੋਈ ਹੈ।
ਇੱਕ ਉਹ ਵੀ ਗੱਲ ਹੈ ਕਿ ਨਾ, ਜਿਵੇਂ ਜੇ ਵਿਊਅਰ ਸਾਡੇ ਜੁੜੇ ਨੇ, ਮੈਂ ਕੈਮਰਾਮੈਨ ਤੋਂ ਪੁੱਛੂੰਗਾ, ਕੈਮਰਾਮੈਨ ਤੁਸੀਂ ਇੱਕ ਵਾਰੀ ਦੇਖੋ ਕੋਈ ਟੈਕਨੀਕਲ ਐਰਰ ਤਾਂ ਨਹੀਂ ਆ ਰਿਹਾ। ਲੋਕ ਜੁੜੇ ਹੋਏ ਨੇ। ਇੱਕ ਮੈਨੂੰ ਚੀਜ਼ ਦੱਸਿਓ, ਪ੍ਰਧਾਨ ਮੰਤਰੀ ਸਾਹਿਬ ਪਹਿਲਾਂ ਕਹਿੰਦੇ ਸੀ ਮੈਂ ਚੌਂਕੀਦਾਰ ਹਾਂ, ਮੈਂ ਪੂਰੇ ਦੇਸ਼ ਦਾ ਚੌਂਕੀਦਾਰ ਹਾਂ। ਹੁਣ ਇਉਂ ਕਿਉਂ ਪ੍ਰਤੀਤ ਹੋ ਰਿਹਾ ਕਿ ਸਿਰਫ ਦੋ ਕਾਰਪੋਰੇਟ ਘਰਾਣੇ ਦੇ ਚੌਂਕੀਦਾਰ ਬਣ ਕੇ ਰਹਿ ਗਏ ਆ?
ਅੱਜ ਜੇ ਉਹ ਇਹ ਕਹਿੰਦਾ, ਜਿਹੜੇ ਮਾਲਕ ਹੈ ਅੱਜ ਉਹ ਸੜਕਾਂ ਤੇ ਬੈਠੇ ਆ। ਅੱਜ ਚੌਂਕੀਦਾਰ ਜਿਹੜਾ ਆ ਉਹ ਲੋਕਾਂ ਦੇ ਟੈਕਸਾਂ ਦੇ ਨਾਲ ਜਿਹੜੇ ਪੈਸੇ ਕਮਾਏ ਆ, ਉਹਦੀਆਂ ਬਣੀਆਂ ਕੋਠੀਆਂ ਤੇ ਉੱਥੇ ਜਿਹੜੇ ਇਦਾਂ ਦੇ ਠੰਡ ਦੇ ਮੌਸਮ 'ਚ ਉਹ ਉੱਥੇ ਆਰਾਮ ਕਰ ਰਿਹਾ। ਜਿਹੜੇ ਅਸਲ ਮਾਲਕ ਹੈ ਉਹ ਸੜਕਾਂ ਤੇ ਰੁੜ ਰਹੇ ਆ। ਇਹ ਝੂਠ ਬੋਲ ਰਿਹਾ ਸਾਰਾ ਕੁਝ। ਇਹ ਉਹਦੀਆਂ ਨੀਤੀਆਂ ਸਿਰਫ ਇਹਨਾਂ ਲਈ ਆ, ਅੰਬਾਨੀ ਲਈ ਆ, ਅਡਾਨੀ ਲਈ ਆ। ਇਸੇ ਕਰਕੇ ਉਹ ਇਹਨਾਂ ਲੋਕਾਂ ਦੀ ਸਾਰ ਨਹੀਂ ਲੈ ਰਿਹਾ।
ਇੱਕੋ ਗੱਲ ਕਹਿ ਕੇ ਪੱਲਾ ਛਡਾ ਲਿਆ ਜਾਂਦਾ, ਇਹ ਤਾਂ ਵਿਪਕਸ਼ ਹੈ। ਪਰ ਵਿਪਕਸ਼ ਨੂੰ 2014 ਤੇ 2019 ਵਿੱਚ ਫਤਵਾ ਮਿਲ ਗਿਆ ਸੀ। ਇਹ ਤਾਂ ਆਮ ਲੋਕ ਨੇ, ਇਹਨਾਂ ਨੂੰ ਆਮ ਲੋਕ ਕਿਉਂ ਨਹੀਂ ਸਮਝਿਆ ਜਾ ਰਿਹਾ ਔਰ ਹਮੇਸ਼ਾ ਇਹੀ ਕਹਿ ਕੇ ਕਿਉਂ ਪੱਲਾ ਝਾੜ ਲੈਂਦੇ ਆ, ਇਹ ਤਾਂ ਵਿਪਕਸ਼ ਹੈ?
ਅਸਲ ਦੇ ਵਿੱਚ ਉਹ ਜਿਹੜੀਆਂ ਆਪਣੀਆਂ ਨੀਤੀਆਂ ਆ ਉਹਨਾਂ ਤੋਂ ਜਿਹੜਾ ਪਰੇ ਹੋਣ ਦੇ ਲਈ, ਇਹ ਉਹਨਾਂ ਦੇ ਪਰਦਾ ਪਾਉਣ ਲਈ ਇਹ ਗੱਲਾਂ ਕਰ ਰਿਹਾ। ਵਿਪਕਸ਼ ਜਿਹੜਾ ਆ ਉਹ ਤਾਂ ਜੋ ਕੁਝ ਹੈਗਾ ਹੀ ਹੈ, ਪਰ ਇਹ ਜਿਹੜੇ ਲੋਕ ਆ ਇਹ ਮਿਹਨਤੀ ਲੋਕ ਹੈ, ਮਿਹਨਤ ਕਰਨ ਵਾਲੇ ਲੋਕ ਹੈ, ਕਿਸਾਨ ਹੈ, ਮਜ਼ਦੂਰ ਹੈ, ਉਹਨਾਂ ਦੀ ਜਿਹੜੀ ਇਹ ਅੱਜ ਤੱਕ ਉਹਨਾਂ ਨਾਲ ਕੋਈ ਵੀ ਗੱਲ ਕਰਨ ਨੂੰ ਸਾਰਥਕ ਤਿਆਰ ਨਹੀਂ ਹੈ। ਸਿਰਫ ਤੇ ਇਹ ਜਿਹੜੀਆਂ ਦੇਸ਼ ਦੇ ਵਿੱਚ ਹੈ, ਬਾਕੀ ਲੋਕਾਂ ਦੇ ਜਿਹੜਾ ਮੀਡੀਆ ਆ ਉਹਨੂੰ ਸਿਰਫ ਇਹ ਭੁਝਲਾਉਣ ਦੇ ਲਈ ਤੇ ਇਹ ਗੱਲਾਂ ਕਰ ਰਿਹਾ। ਅਸਲ ਦੇ ਵਿੱਚ ਲੋਕਾਂ ਨਾਲ ਕੋਈ ਵੀ ਗੱਲ ਕਰਨ ਨੂੰ ਉਹ ਤਿਆਰ ਨਹੀਂ ਹੈ ਮੁੱਦੇ ਤੇ।
ਮਤਲਬ ਮੇਰੇ ਮਨ ਕੀ ਬਾਤ ਮੀਡੀਆ ਵੀ ਮੇਰੇ ਮਨ ਕੀ ਬਾਤ ਚਲਾਵੇ, ਸੱਚ ਦੀ ਗੱਲ ਨਹੀਂ ਰੱਖ ਸਕਦਾ।
ਬਿਲਕੁਲ ਬਿਲਕੁਲ, ਇਹ ਗੱਲ ਸਹੀ ਹੈ। ਅਸਲ ਗੱਲ ਤੇ ਨਹੀਂ ਆਂਦਾ। ਜਦੋਂ ਤੱਕ ਅਸਲ ਗੱਲ ਤੇ ਨਹੀਂ ਆਂਦਾ, ਲੋਕ ਜਿਹੜੇ ਪਿੱਛੇ ਮੁੜਨ ਨੂੰ ਤਿਆਰ ਨਹੀਂ ਹੈ। ਉਹ ਜਿਹੜਾ ਸੰਘਰਸ਼ ਹੈ ਉਹਨੂੰ ਸਿਰੇ ਤੱਕ ਲੈ ਕੇ ਜਾਣਗੇ।
ਜੀ ਚਲੋ, ਮੈਂ ਇੱਧਰ ਬੀਬੀਆਂ ਵੀ ਨਾਲ ਨੇ, ਮੈਂ ਚਾਹਾਂਗਾ ਕਿ ਉਹਨਾਂ ਨਾਲ ਵੀ ਗੱਲਬਾਤ ਕਰੀਏ। ਔਰ ਸਾਡੇ ਨਾਲ ਮਾਤਾ ਜੀ ਨੇ, ਤੁਸੀਂ ਦੇਖ ਸਕਦੇ ਹੋ ਬਜ਼ੁਰਗ ਨੇ। ਜਿਵੇਂ ਪਹਿਲਾਂ ਕਿਹਾ ਕਿ ਉੱਥੇ ਵੀ ਗੱਲ ਚੱਲਦੀ ਸੀ ਸਮਾਜ ਸੁਪਰ ਸਟੋਰ ਦੇ ਸਾਹਮਣੇ ਕਿ ਸ਼ਾਂਤਮਈ ਢੰਗ ਨਾਲ ਆਪਣੀ ਆਵਾਜ਼ ਰੱਖਣੀ ਹੈ ਤਾਂ ਕਿ ਉਹਨਾਂ ਨੂੰ ਸੇਕ ਤਾਂ ਲੱਗੇ, ਉਹਨਾਂ ਨੂੰ ਪਤਾ ਤਾਂ ਲੱਗੇ ਕਿ ਜੇ ਤੁਸੀਂ ਹੀਟਰ 'ਚ ਬੈਠੇ ਆ ਤਾਂ ਅਸੀਂ ਧਰਨਿਆਂ ਤੇ ਬੈਠੇ ਆ, ਇਹ ਕਿੰਨਾ ਮੁਸ਼ਕਿਲ ਹੈ। ਹਾਲਾਂਕਿ ਮੱਥੇ ਤੇ ਸ਼ਿਕਨ ਨਹੀਂ ਹੈ, ਹੌਸਲੇ ਪੂਰੇ ਬੁਲੰਦ ਨੇ, ਮੋਰਚਾ ਚੜ੍ਹਦੀ ਕਲਾ 'ਚ ਹੈ, ਧਰਨਾ ਚੜ੍ਹਦੀ ਕਲਾ 'ਚ ਹੈ, ਪਰ ਉਹਨਾਂ ਨੂੰ ਪਤਾ ਤਾਂ ਲੱਗਣਾ ਚਾਹੀਦਾ ਨਾ। ਜੀ ਮਾਤਾ ਜੀ, ਅੱਜ ਉੱਥੋਂ ਤੁਸੀਂ ਤੁਰੇ ਹੋ, ਮਾਰਚ ਲੈ ਕੇ ਤੁਰੇ ਹੋ, ਸ਼ਾਂਤਮਈ ਢੰਗ ਨਾਲ ਹਾਲੇ ਤੱਕ ਪ੍ਰਦਰਸ਼ਨ ਰਿਹਾ, ਪਰ ਉੱਥੇ ਜਿਵੇਂ ਸਿਕਿਉਰਿਟੀ ਲੱਗ ਚੁੱਕੀ ਹੈ, ਉਹਨਾਂ ਨੂੰ ਸ਼ਾਇਦ ਕਿਸੇ ਗੱਲ ਦਾ ਡਰ ਹੋਵੇ, ਪਰ ਆਪਣਾ ਜਿਹੜਾ ਘਿਰਾਓ ਉਹ ਤਾਂ ਸ਼ਾਂਤਮਈ ਢੰਗ ਨਾਲ ਹੈ, ਇਹਦੇ ਤੇ ਕੀ ਕਹੋਗੇ?
ਸਾਡਾ ਸਾਰਾ ਹੀ ਸੰਘਰਸ਼ ਅੱਜ ਤੱਕ ਜਿਹੜਾ ਚੱਲਿਆ ਹੈ ਸ਼ਾਂਤਮਈ ਢੰਗ ਨਾਲ ਆ ਤੇ ਸ਼ਾਂਤਮਈ ਢੰਗ ਨਾਲ ਹੀ ਅਸੀਂ ਰੱਖਣਾ। ਸਾਡੀ ਕਿਸੇ ਨਾਲ ਕੋਈ ਨਿੱਜੀ ਵਿਰੋਧਤਾ ਹੀ ਨਹੀਂ ਹੈਗੀ। ਅਸੀਂ ਤਾਂ ਇਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਵੀ ਉਹਨਾਂ ਨੀਤੀਆਂ ਦਾ ਸਮਰਥਨ ਨਾ ਕਰੋ, ਆਪਣੇ ਸਮਾਜ ਤੇ ਭਾਈਚਾਰੇ ਦੇ ਨਾਲ ਰਲੋ, ਕਿਉਂਕਿ ਅਸੀਂ ਇੱਥੇ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਰਹਿਣਾ ਆ। ਹਾਂਜੀ।
ਬਹੁਤ ਬਹੁਤ ਚੰਗੀ ਗੱਲ ਹੈ। ਉਹਨਾਂ ਨੇ ਕਿਹਾ ਕਿ ਤੁਸੀਂ ਅਸੀਂ ਸਾਡੇ ਜਿਵੇਂ ਪਹਿਲਾਂ ਵੀ ਗੱਲ ਕੀਤੀ ਬੈਂਸ ਸਾਹਿਬ ਨੇ, ਵੜੈਚ ਸਾਹਿਬ ਨੇ, ਕੋਈ ਪਰਸਨਲੀ ਰੰਜਿਸ਼ ਹੈ ਹੀ ਨਹੀਂ ਕਿਸੇ ਨਾਲ। ਸਿਰਫ ਇਹੀ ਬੇਨਤੀਆਂ ਨੇ ਕਿ ਅਸੀਂ ਇੱਥੇ ਭਾਈਚਾਰੇ ਨੇ ਇਕੱਠੇ ਰਹਿਣਾ ਆ, ਇਕਜੁੱਟ ਹੋ ਕੇ ਰਹਿਣਾ ਆ, ਇੱਕ ਦੂਜੇ ਦਾ ਆਦਰ ਸਤਿਕਾਰ ਕਰਨਾ ਆ। ਇਹ ਜਿਹੜੇ ਨੀਤੀਆਂ ਨੇ ਜਦ ਸਾਰੇ ਪੰਜਾਬ ਨੂੰ ਪਸੰਦ ਨਹੀਂ, ਸਾਰੇ ਭਾਰਤ ਨੂੰ ਪਸੰਦ ਨਹੀਂ, ਘੱਟੋ ਘੱਟ ਤੁਸੀਂ ਆਵਾਜ਼ ਬੁਲੰਦ ਤਾਂ ਕਰੋ, ਰੈਦਰ ਦੈਨ ਸਾਨੂੰ ਇਹ ਸਮਝਾਉਣ ਤੋਂ ਕਿ ਇਹ ਚੰਗੇ ਨੇ। ਜੇ ਚੰਗੇ ਨੇ ਇਹ ਰੂਲ, ਤਾਂ ਆਈਪੀਐਸ, ਆਈਏਐਸ ਜਿਹੜੇ ਰਿਟਾਇਰਡ ਨੇ, ਜਿਹੜੇ ਬਾਰ ਕਾਉਂਸਲ ਹੈ, ਜਿਹੜੇ ਰਿਟਾਇਰਡ ਜੱਜ ਨੇ, ਉਹ ਵੀ ਇਹਦਾ ਸਮਰਥਨ ਕਿਉਂ ਕਰ ਰਹੇ ਨੇ? ਜੇ ਇਹ ਰੂਲ ਗਲਤ ਨਹੀਂ ਨੇ, ਇਹ ਬਿੱਲ ਗਲਤ ਨਹੀਂ ਨੇ, ਹਰ ਬੰਦਾ ਹੀ ਇਹਨਾਂ ਰੂਲਸ ਦੇ ਨਾਲ ਬਿਲਸ ਦਾ ਵਿਰੋਧ ਕਰ ਰਿਹਾ, ਪਰ ਜੇ ਉਹ ਕਰ ਰਹੇ ਨੇ, ਕੱਲੀ BJP ਪਾਰਟੀ ਇਹ ਕਹਿ ਰਹੀ ਹੈ ਕਿ ਇਹ ਚੰਗੇ ਨੇ, ਇਹ ਤੁਹਾਡੇ ਲਈ ਲਾਹੇਵੰਦ ਹੋ ਸਕਦੇ, ਤਾਂ ਘੱਟੋ ਘੱਟ ਇੱਕ ਵਾਰ ਡਿਸਕਸ਼ਨ ਤਾਂ ਬਣਦੀ ਹੈ। ਇੱਕ ਵਾਰ ਜ਼ਰੂਰ ਇਹਨਾਂ ਨੂੰ ਜਦੋਂ ਬਿੱਲ ਬਣਾਉਣੇ ਸੀ, ਉਸ ਤੋਂ ਪਹਿਲਾਂ ਡਿਸਕਸ਼ਨ ਜ਼ਰੂਰ ਬਣਦੀ ਸੀ ਕਿਸਾਨਾਂ ਨਾਲ। ਔਰ ਇੱਕ ਚੀਜ਼ ਹੋਰ ਹੈ, ਜਿਹੜੇ ਖਦਸ਼ੇ ਇਹ ਵੀ ਨੇ ਕਿ ਅਗਰ ਇਹ ਕਾਰਪੋਰੇਟ ਘਰਾਣਿਆਂ ਲਈ ਨਹੀਂ ਨੇ, ਤਾਂ ਬਿੱਲ ਪਾਸ ਹੋਣ ਤੋਂ ਪਹਿਲਾਂ ਹੀ ਉਹ ਗੋਦਾਮ ਕਿਵੇਂ ਬਣਾਉਣ ਲੱਗ ਪਏ? ਇਹ ਆਪਣੇ ਵਿੱਚ ਬਹੁਤ ਵੱਡਾ ਸਵਾਲ ਹੈ। ਅਗਰ ਮੈਂ ਕੈਮਰਾਮੈਨ ਨੂੰ ਚਾਹੂੰਗਾ ਕਿ ਪਿੱਛੇ ਕੋਈ ਹੋਰ ਗੱਲਬਾਤ ਕਰਨਾ ਚਾਹੁੰਦਾ, ਵੜੈਚ ਸਾਹਿਬ ਜ਼ਰੂਰ ਤੁਸੀਂ ਸਾਡੇ ਰੂਬਰੂ ਕਰ ਦਿਓ, ਅਸੀਂ ਆਡੀਅੰਸ ਦੇ ਰੂਬਰੂ ਕਰ ਦਿੰਦੇ, ਕੋਈ ਗੱਲਬਾਤ ਕਰਨਾ ਚਾਹੁੰਦਾ। ਨਹੀਂ ਤਾਂ ਕੈਮਰਾਮੈਨ ਜੀ ਤੁਸੀਂ ਪਿੱਛੇ ਦਿਖਾ ਦਿਓ ਕਿੰਨਾ ਕੁ ਇਕੱਠ ਹੈ ਔਰ ਬੀਬੀਆਂ ਵੀ ਨਾਲ ਨੇ। ਤੁਸੀਂ ਸੁਣ ਸਕਦੇ ਹੋ, ਲੋਕ ਏਕਤਾ ਜ਼ਿੰਦਾਬਾਦ ਦੇ ਨਾਰੇ ਲੱਗ ਰਹੇ ਨੇ। ਇੱਕ ਮੁੱਠਤਾ ਦੀ ਗੱਲ ਹੈ, ਏਕਤਾ ਦੀ ਗੱਲ ਹੈ। ਇਹਨਾਂ ਨੇ ਬਾਰ-ਬਾਰ ਕਲੀਅਰ ਕੀਤਾ ਕਿ ਕਿਸੇ ਨਾਲ ਪਰਸਨਲ ਰੰਜਿਸ਼ ਨਹੀਂ ਹੈ। ਹੱਕਾਂ ਲਈ ਲੜਦੇ ਜੋ ਲੋਕ ਉਹ ਜ਼ਿੰਦਾਬਾਦ ਨੇ। ਹੱਕਾਂ ਲਈ ਜੋ ਲੋਕ ਲੜਦੇ ਨੇ ਉਹਨੂੰ ਜ਼ਿੰਦਾਬਾਦ ਕਹਿ ਰਹੇ ਨੇ। ਤਾਂ ਇਸ ਵੀਡੀਓ ਵਿੱਚ ਇੰਨਾ ਹੀ, ਇਸ ਵੀਡੀਓ ਵਿੱਚ ਇੰਨਾ ਹੀ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ, ਇਸ ਵੀਡੀਓ ਵਿੱਚ ਇੰਨਾ ਹੀ। ਤੁਸੀਂ ਦੇਖ ਸਕਦੇ ਹੋ ਪਿੱਛੇ ਪ੍ਰਸ਼ਾਸਨ ਦੀਆਂ ਗੱਡੀਆਂ ਵੀ ਨੇ ਔਰ ਪ੍ਰਸ਼ਾਸਨ ਨੇ ਵੀ ਕਿਹਾ ਕਿ ਅਸੀਂ ਪੂਰੇ ਸੁਰੱਖਿਅਤ ਇੰਤਜ਼ਾਮ ਕੀਤੇ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਔਰ ਪ੍ਰਸ਼ਾਸਨ ਆਪਣੀ ਜਿਹੜੀ ਆ ਡਿਊਟੀ ਆ ਬੜੇ ਸ਼ਾਂਤਮਈ ਢੰਗ ਨਾਲ ਨਿਭਾ ਰਿਹਾ ਹੈ, ਬੜੀ ਸੇਵਾ ਦੀ ਭਾਵਨਾ ਨਾਲ ਨਿਭਾ ਰਿਹਾ। ਪੁਲਿਸ ਨੂੰ ਇਹ ਵੀ ਹੈ ਕਿ ਕਿਸੇ ਨੂੰ ਵੀ ਕੋਈ ਸੱਟ ਚੋਟ, ਕੋਈ ਖਰੋਚ ਨਾ ਆਵੇ, ਕੋਈ ਅਣਸੁਖਾਵੀ ਘਟਨਾ ਨਾ ਵਾਪਰੇ, ਇਸ ਲਈ ਪੁਲਿਸ ਪੂਰੀ ਮੁਸਤੈਦ ਹੈ, ਪੂਰੀ ਸਤਰਕ ਹੈ। ਆਪਣੇ ਛੋਟੇ ਵੀਰ ਦਿਨੇਸ਼ ਸੂਰੀ, ਕੈਮਰਾ ਪਰਸਨ ਵਿਜੇ ਕੁਮਾਰ ਨੂੰ ਦਿਓ ਇਜਾਜ਼ਤ। ਬਹੁਤ ਜਲਦੀ ਫਿਰ ਤੋਂ ਹਾਜ਼ਰ ਹੁੰਦੇ ਹਾਂ। ਸਤਿ ਸ਼੍ਰੀ ਅਕਾਲ।